ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਜਿਲਾ ਤਰਨਤਾਰਨ ਦੇ ਅਧੀਨ ਆਉਂਦਾ ਪਿੰਡ ਜੋੜਾ ਵਿਖੇ ਪਿਛਲੇ ਦਿਨੀ ਜਮੀਨ ਨੂੰ ਲੈ ਕੇ ਜੋ ਵਿ+ਵਾਦ ਪੈਦਾ ਹੋਇਆ ਸੀ, ਉਸ ਵਿੱਚ ਥਾਣਾ ਸਰਹਾਲੀ ਵੱਲੋਂ ਵੱਖ-ਵੱਖ ਧਾਰਾਂ ਤਹਿਤ ਦੋਸ਼ੀਆਂ ਤੇ ਮੁਕੱਦਮਾ ਦਰਜ ਕੀਤਾ ਗਿਆ ਹੈ। ਇਸ ਮੁਕੱਦਮੇ ਵਿੱਚ ਦੋਸ਼ੀਆਂ ਨੂੰ ਸਿਤਾਰਾ ਸਿੰਘ ਡਲੀਰੀ ਨੂੰ ਵੀ ਪਾਇਆ ਗਿਆ ਹੈ, ਜਿਸ ਦੇ ਸਬੰਧ ਵਿੱਚ ਅੱਜ ਬੀਜੇਪੀ ਦੇ ਸੀਨੀਅਰ ਆਗੂ ਸਿਤਾਰਾ ਸਿੰਘ ਡਲੀਰੀ ਵੱਲੋਂ ਇੱਕ ਕਾਨਫਰੰਸ ਕੀਤੀ ਗਈ ਜਿਸ ਵਿੱਚ ਉਹਨਾਂ ਦੱਸਿਆ ਕਿ ਇਸ ਜ਼ਮੀਨ ਨਾਲ ਮੇਰਾ ਕੋਈ ਵੀ ਲੈਣ ਦੇਣ ਨਹੀਂ ਹੈ ਅਤੇ ਨਾ ਹੀ ਮੈਂ ਇਹਨਾਂ ਲੋਕਾਂ ਨੂੰ ਜਾਣਦਾ ਹਾਂ। ਜਿਸ ਦਿਨ ਦੀ ਇਹ ਘਟਨਾ ਹੈ ਉਸ ਦਿਨ ਦੀ ਸੀਸੀਟੀਵੀ ਫੁਟੇਜ ਅਤੇ ਮੇਰੇ ਫੋਨ ਦੀ ਲੋਕੇਸ਼ਨ ਚੈੱਕ ਕੀਤੀ ਜਾਵੇ। ਅਗਰ ਮੈਂ ਜੇਕਰ ਪਿੰਡ ਜੋੜੇ ਵਿਖੇ ਗਿਆ ਹੋਵਾਂ ਤਾਂ ਮੇਰੇ ਉੱਪਰ ਜੋ ਵੀ ਬਣਦੀ ਕਾਰਵਾਈ ਪ੍ਰਸ਼ਾਸਨ ਵੱਲੋਂ ਕੀਤੀ ਜਾ ਸਕਦੀ ਹੈ ਅਤੇ ਮੇਰੇ ਉੱਪਰ ਜੋ ਝੂਠਾ ਪਰਚਾ ਦਰਜ ਕੀਤਾ ਗਿਆ ਹੈ, ਉਹ ਸਾਬਕਾ ਐਮਐਲਏ ਹਰਮਿੰਦਰ ਸਿੰਘ ਗਿੱਲ ਦੇ ਕਹਿਣ ਉੱਪਰ ਕੀਤਾ ਗਿਆ ਹੈ। ਸੋ ਆਓ ਦੇਖਦੇ ਹਾਂ ਪੂਰੀ ਖਬਰ, ਨਾਲੇ ਤੁਹਾਨੂੰ ਐਮਐਲਏ ਦਾ ਪੱਖ ਵੀ ਸੁਣਾਵਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਤਾਂ ਆਓ ਸਭ ਤੋਂ ਪਹਿਲਾਂ ਜਿਹੜੇ ਧਿਰ ਵੱਲੋਂ ਸਿਤਾਰਾ ਸਿੰਘ ਡਲੀਰੀ ਦਾ ਮੁਕੱਦਮੇ ਵਿੱਚ ਨਾਂ ਦਰਜ ਕਰਵਾਇਆ ਗਿਆ, ਉਹਨਾਂ ਦੇ ਨਾਲ ਵੀ ਸਾਡੇ ਮੀਡੀਆ ਪੱਤਰਕਾਰਾਂ ਨੇ ਗੱਲਬਾਤ ਕੀਤੀ। ਆਓ ਸਭ ਤੋਂ ਪਹਿਲਾਂ ਉਹ ਸੁਣਦੇ ਹਾਂ ਤੇ ਫਿਰ ਚੱਲਦੇ ਹਾਂ ਸਿੱਧੇ ਕਾਨਫਰੰਸ ਤੇ। ਸਿਤਾਰਾ ਸਿੰਘ ਡਲੀਰੀ, ਤੁਸੀਂ ਜੁੜੇ ਰਹੋ ਸਾਡੇ Khalsa TV ਚੈਨਲ ਪੰਜਾਬ ਦੇ ਨਾਲ। ਭਿੱਖੀਵਿੰਡ ਤਰਨਤਾਰਨ ਤੋਂ ਗੁਰਪ੍ਰੀਤ ਸਿੰਘ ਗੋਲਾ ਦੀ ਖਾਸ ਰਿਪੋਰਟ।
ਯਕੀਨ ਹੈ ਵੀ ਸਿਤਾਰਾ ਉੱਥੇ ਪਹੁੰਚ ਕੇ ਜਿਹੜਾ ਸਿਤਾਰੇ ਨੇ ਕਬਜ਼ਾ ਕਰਿਆ ਕਿ ਤਾਂ
ਭਾਜੀ, ਸਿਤਾਰੇ ਨੇ ਯਕੀਨ ਸਾਨੂੰ ਸਤਾਰਾ ਇਹਨਾਂ ਦੇ ਨਾਲ ਚੱਲ ਰਿਹਾ, ਨੌਸ਼ਹਿਰੇ ਚੌਂਕੀ ਸਤਾਰਾ ਆ। ਫਿਰ ਦੂਜਾ ਗੱਲ ਇਹ ਆ ਵੀ ਚਲੋ ਹੁਣ ਆਪਾਂ ਬੰਦਿਆਂ ਆਏ, ਇਹਨੇ ਆਪ ਕਿਹਾ ਵਾ ਕਿ ਮੈਂ ਸਾਰਾ ਕੁਝ ਕਰਵਾਇਆ।
ਮਤਲਬ ਆਪ ਨਹੀਂ ਆਪ ਨਹੀਂ ਮਤਲਬ ਬੰਦੇ ਭੇਜੇ ਹੋਏ ਕੁਛ?
ਕੋਈ ਤੁਹਾਡੇ ਕੋਲ ਹੈਗਾ ਇਹਦਾ ਤਾਂ ਨਹੀਂ? ਆਪ ਨਹੀਂ ਆਏ, ਬੰਦੇ ਭੇਜੇ ਆ।
ਬੰਦੇ ਭੇਜੇ ਆ। ਹੁਣ ਆਪ ਇੱਥੇ ਜਿੱਦਣ ਇਹ ਖਲੋਤਾ ਸਾਡੇ ਇੱਥੇ ਬੰਦੇ ਇੱਥੇ ਲੇਬਰ ਜਿੱਦਾਂ ਲੱਗੀ ਝੋਨਾ ਝਾਨਾ ਲਾਉਂਦੇ, ਉਹਨਾਂ ਨੇ ਵੀ ਸਾਰੇ ਕਹਿੰਦੇ ਵੀ ਸਤਾਰਾ ਸਤਾਰਾ ਉਹਦਾ ਨਾਂ ਲੈਂਦੇ, ਕੋਈ ਗੱਲ ਕਰਨ ਦੇ ਪਹਿਲਾਂ ਸਤਾਰੇ ਸਤਾਰੇ ਸਤਾਰੇ।
ਅੱਛਾ ਜੱਸਾ ਸਿੰਘ।
ਆਪ ਆਇਆ ਵੀ ਜਦੋਂ ਅਸੀਂ ਨਹੀਂ ਇਹ ਜ਼ਮੀਨ ਦੇ ਵਿੱਚ ਇੱਥੇ ਪਿੰਡਾਂ ਵਿੱਚ ਹੈਗੇ ਵੀ ਬਣ ਕੇ ਪੁਲਿਸ ਚ ਪੈਂਦੀ ਸੀ ਪਵਾਈ। ਤੇ ਤੁਸੀਂ ਸਿਆਣੇ ਜੇ ਆਪ ਹੀ ਆਇਆ ਤੇ ਬਗਾਨੇ ਬੰਦੇ ਨੂੰ ਤੇ ਕਿਸੇ ਨੂੰ ਨਹੀਂ ਪਤਾ ਹੁੰਦਾ, ਆਪਾਂ ਨੂੰ ਤੇ ਪਤਾ ਵਾ।
ਜੱਸਾ ਸਿੰਘ ਜੀ, ਕੋਈ ਸਬੂਤ ਹੈ ਤੁਹਾਡੇ ਕੋਲੇ, ਤੱਥ ਹੈਗੇ ਨੇ ਜਿਹੜੇ ਤੁਸੀਂ ਇਲਜ਼ਾਮ ਲਗਾਏ ਸਿਤਾਰੇ ਤੇ ਜਾਂ ਹਨਾ ਇਸ ਸੰਬੰਧੀ ਜਿਹੜੀ ਪੈਲੀ ਵਾਹੀ ਗਈ ਹੈ?
ਤੱਥ ਭਾਜੀ ਸਬੂਤਾਂ ਦੇ ਆਧਾਰ ਤੇ ਹੈ, ਜਿਹੜੇ ਬੰਦੇ ਫੜੇ ਗਏ ਆ, ਫੜੇ ਆ ਨਾ, ਉਹਨਾਂ ਨੂੰ ਵੀ ਪੁੱਛਿਆ ਜਾਵੇ ਵੀ ਨਹੀਂ ਸਿਤਾਰੇ ਦਾ ਰੋਲ ਵਿੱਚ ਹੈਗਾ। ਉਹ ਜੇਲ੍ਹ ਦੇ ਵਿੱਚ ਆ, ਗੋਇੰਦਵਾਲ ਜੇਲ੍ਹ ਦੇ ਵਿੱਚ ਭੇਜੇ ਗਏ ਆ। ਇਹਨੇ ਆਪ ਕਿਹਾ ਵੀ ਮੈਂ ਬੰਦੇ ਡਿਪਟੀ ਸਾਹਿਬ ਤੋਂ ਭੇਜੇ ਸੀ। ਇਹਨਾਂ ਨੇ ਪਤਾ ਕੀ ਕਰਨਾ ਭਾਜੀ ਕੀਤਾ, ਫਿਰ ਇਹਨਾਂ ਨੇ ਪਾਇਆ ਤੇ ਮੇਰੇ ਤੇ ਹੀ ਉਲਟਾ ਦਰਖਾਸਤ ਦੇਣ ਗਏ ਕਿ ਇਹਨੇ ਆਪ ਹੀ ਝੋਨਾ ਵਾਹਤਾ ਵਾ।
ਅੱਛਾ।
ਵੀਰ ਜੀ,
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਭਰਾਵਾਂ ਦਾ, ਜਿਹੜਾ ਤੁਸੀਂ ਪੱਖ ਸੁਣਨ ਆਏ ਜੇ, ਬਹੁਤ ਮਿਹਰਬਾਨੀ ਤੁਹਾਡੀ। ਵੀਰ ਜੀ, ਜਿਹੜੀ ਜੌੜੇ ਵਾਲੀ ਵੀਡੀਓ ਚੱਲਣ ਡਈ ਆ ਨਾ, ਮੈਂ ਤੇ ਇਸ ਗੱਲੋਂ ਹੈਰਾਨ ਆ ਵੀ ਉਹ ਪੈਲੀ ਨਾਲ ਨਾ ਕੋਈ ਮੇਰਾ ਬਿਆਨਾ, ਨਾ ਅੱਜ ਤੱਕ ਉਹ ਮੈਂ ਪੈਲੀ ਦੇ ਬੰਨੇ ਗਿਆ। ਸਭ ਤੋਂ ਵੱਡੀ ਹੁੰਦੀ ਗੁਰੂ ਗ੍ਰੰਥ ਸਾਹਿਬ ਆ। ਮੈਂ ਤਾਂ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾ ਕੇ ਕਹਿ ਸਕਦਾ ਵੀ ਉਹ ਅੱਜ ਤੱਕ ਮੈਂ ਪੈਲੀ ਦੇ ਬੰਨੇ ਵੀ ਗਿਆ, ਉਹ ਤਾਂ ਮੈਂ ਪੈਲੀ ਵੀ ਵੇਖੀ ਹੋਵੇ। ਤੇ ਵੇਖੋ, ਬਾਕੀ ਜਿਹੜਾ ਇਹ ਐਲੀਗੇਸ਼ਨ ਲੱਗਾ, ਇਹ ਲਵਾਇਆ ਮੇਰੇ ਤੇ ਹਰਮਿੰਦਰ ਗਿੱਲ ਨੇ। ਪਹਿਲਾਂ ਤੁਸੀਂ ਇਹ ਟੈਸਟ ਕਰਾ ਕੇ ਜਾ ਕੇ ਵੇਖ ਲਓ ਵੀ ਉਹ ਬੰਦੇ ਕਿਹਦੇ ਆ। ਹਰਮਿੰਦਰ ਗਿੱਲ ਦੇ ਬੰਦੇ ਆ, ਉਹ ਵੀ ਜ਼ਿਲ੍ਹਾ ਪ੍ਰਧਾਨ ਆ। ਸਾਡਾ ਐਮਪੀ ਇਲੈਕਸ਼ਨ 'ਚ ਪੰਗਾ ਪਿਆ ਸੀ, ਉਸੇ ਕਹਿਣ 'ਚ ਉਹਨਾਂ ਨੇ ਮੇਰਾ ਜਿਹੜਾ ਪਾਰਟੀ ਬਣਾਤੀ ਬੀਜੇਪੀ ਵੱਲੋਂ। ਕਿਉਂ? ਉਹਨਾਂ ਨੂੰ ਪਤਾ ਸੀ ਜੇ ਅਸੀਂ ਹੋਰ ਕਿਸੇ ਦਾ ਸਰਕਾਰ ਦਾ ਨਾਂ ਲੈਂਦੇ ਆ, ਮੰਨ ਲਓ ਜਿੱਦਾਂ ਆਪ ਸਰਕਾਰ ਚੱਲ ਰਹੀ, ਜੇ ਉਹਨਾਂ ਦਾ ਨਾਂ ਲੈਂਦੇ ਆ, ਅਸੀਂ ਜ਼ਿਆਦਾ ਫਸਦੇ ਆ। ਮੈਨੂੰ ਇਹ ਦੱਸੋ ਵੀ ਸਰਕਾਰਾਂ ਤੋਂ ਬਗੈਰ ਪੈਲੀਆਂ ਦੇ ਕਬਜ਼ੇ ਹੁੰਦੇ ਤੇ ਕਰਾਏ ਜਾਂਦੇ? ਮੈਨੂੰ ਦੱਸੋ, ਜਿੰਨੇ ਚਿਰ ਸਾਡੀ ਕੋਈ ਸਰਕਾਰ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਮੈਂ ਕਾਹਦਾ ਕਬਜ਼ਾ? ਪਹਿਲੀ ਗੱਲ ਤੇ ਸਾਡੇ ਬੀਜੇਪੀ ਸਰਕਾਰ ਇਸ ਕੰਮ ਨੂੰ ਚੰਗਾ ਚਾਹੁੰਦੀ ਨਹੀਂ। ਮੇਰਾ ਪਿਛੋਕੜ ਵੇਖ ਲਓ, ਮੈਂ ਜਿੱਥੇ ਵੀ ਰਿਹਾ, ਮੈਨੂੰ ਅੱਜ ਤੱਕ ਕੋਈ ਭਰਾ ਸਾਬਤ ਕਰ ਦੇ, ਕੋਈ ਵੀਰ ਸਾਬਤ ਕਰ ਦੇ, ਕਿਸੇ ਦੁਕਾਨ ਤੇ, ਕਿਸੇ ਪਲਾਟ ਤੇ, ਕਿਸੇ ਪੈਲੀ 'ਚ ਕਾਂਗਰਸ ਸਰਕਾਰ ਦਾ ਮੈਂ ਹਾਈ ਲੈਵਲ ਦਾ ਲੀਡਰ ਰਿਹਾ, ਜ਼ਿਲ੍ਹਾ ਪ੍ਰਧਾਨ, ਠੀਕ ਹੈ ਜੀ। ਮੈਨੂੰ ਉਹ 'ਚ ਵਿਖਾ ਦੇਣ ਵੀ ਮੈਂ ਕਿਤੇ ਕਬਜ਼ਾ ਕੀਤਾ ਹੋਵੇ, ਜਿਹੜਾ ਮੇਰੇ ਤੇ ਇੱਕ ਪਰਚਾ ਕੀਤਾ, ਮੇਰੇ ਤੇ ਇੱਕ ਹੋਰ ਕੀਤਾ ਜਾਵੇ। ਐਦਾਂ ਕੰਮ ਨਹੀਂ ਬਣਦਾ। ਇਹ ਸਿਰਫ ਮੁੰਡਾ ਹੁਣ ਜਿਸ ਤਰ੍ਹਾਂ ਕਹਿ ਰਿਹਾ, ਉਹ ਲਾਲ ਕਮੀਜ਼ ਜੱਸਾ ਸਿੰਘ, ਵੀ ਮੈਂ ਸਿਤਾਰਾ ਸਿੰਘ ਦੇ ਨਾਲ ਰਿਹਾ। ਭਰਾਓ, ਮੈਂ ਤਾਂ ਸ਼ਕਲ ਹੀ ਇਹਦੀ ਪਹਿਲੀ ਵਾਰ ਵੇਖੀ ਆ। ਮੈਨੂੰ ਇਹ ਸਾਬਤ ਕਰੇ, ਮੈਨੂੰ ਇਹ ਫੋਟੋ ਵਿਖਾਵੇ, ਆਂਦਾ ਅਸੀਂ ਕਬਜ਼ੇ ਕਰਦੇ ਰਹੇ ਆ। ਮੈਨੂੰ ਇੱਕ ਵੀ ਕਬਜ਼ੇ ਤੇ ਕਿਤੇ ਲੈ ਜੇ ਜਿੱਥੇ ਮੈਨੂੰ ਆਂਦਾ ਮੈਂ ਇਹਦੇ ਨਾਲ ਕਬਜ਼ੇ ਤੇ ਗਿਆ, ਤੇ ਮੈਂ ਭਰਾਓ ਆਪਦੇ ਹੱਥੀਂ ਆਪਦਾ ਸਿਰ ਵੱਢ ਕੇ ਇਹਦੇ ਪੈਰਾਂ 'ਚ ਸੁੱਟ ਦੂੰਗਾ। ਮੈਂ ਨਾ ਕੰਮ ਗਲਤ ਕਰਦਾ, ਨਾ ਸਾਨੂੰ ਮੋਦੀ ਸਰਕਾਰ ਸਾਡੀ ਕਰਨ ਦਿੰਦੀ ਆ, ਨਾ ਅਸੀਂ ਕਰਨਾ ਵਾ। ਅਸੀਂ ਹਮੇਸ਼ਾ ਸੱਚ ਦਾ ਸਾਥ ਦੇਵਾਂਗੇ। ਪਰ ਹੁਣ ਜਦੋਂ ਦਾ ਨਾ ਮੇਰਾ ਨਾਂ ਲਾਇਆ, ਮੈਂ ਵੀਰ ਜੀ ਜਾ ਕੇ ਪੁੱਛਿਆ ਸਾਰੀ ਗੱਲ ਦਾ, ਬਿਲਕੁਲ ਇਹਨਾਂ ਜਾਅਲੀ ਬਿਆਨਾ ਬਣਾਇਆ ਉਹਨਾਂ ਦਾ, ਕੋਈ ਜਾਅਲੀ ਵੀ ਉਹ ਇੰਨੀ ਤਰੀਕ ਨੂੰ ਇੱਥੇ ਹੈਗੇ ਹੀ ਨਹੀਂ NRI ਬੰਦੇ, ਜਿੰਨੇ ਤਰੀਕ ਦਾ ਇਹਨਾਂ ਨੇ ਬਿਆਨਾ ਬਣਾਇਆ। ਹੁਣ ਮੈਂ ਪਤਾ ਕੀਤਾ ਮਾਰੀ ਦਿਆਂ ਆਪਦੇ, ਜਦੋਂ ਮੇਰੇ ਤੇ ਹੀ ਭਾਰ ਸੁੱਟਤਾ ਉਹਨਾਂ ਨੇ। ਬਿਲਕੁਲ ਇਹ ਮੁੰਡਾ ਕਹਿ ਰਿਹਾ ਵੀ ਮੋਦੀ ਸਰਕਾਰ ਨੂੰ ਮੈਂ ਅਪੀਲ ਕਰਦਾ ਵੀ ਪੈਲੀਆਂ ਤੇ ਕਬਜ਼ੇ। ਭਰਾਓ, ਬਿਲਕੁਲ ਸਾਡੇ NRI ਭਰਾ ਜਦੋਂ ਬਾਹਰ ਦੇ ਮੁਲਕੋਂ ਆਪਦੇ ਵਤਨਾਂ ਨੂੰ ਆਉਂਦੇ ਆ ਨਾ, ਬੜੇ ਖੁਸ਼ ਹੋ ਕੇ ਆਉਂਦੇ ਆ। ਪਰ ਹੁਣ ਉਹਨਾਂ ਦੀਆਂ ਮਜਬੂਰੀਆਂ ਇਹ ਬਣ ਗਈਆਂ, ਉਹ ਜਦੋਂ ਕਿਸੇ ਨੂੰ ਪੈਲੀ ਠੇਕੇ ਤੇ ਦੇ ਕੇ ਜਾਂਦੇ ਆ ਨਾ, ਲੋਕ ਮਗਰੋਂ ਕਬਜ਼ਾ ਕਰ ਲੈਂਦੇ ਨੇ।
ਜਾਅਲੀ ਕਾਗਜ਼ ਦਾ ਬਣਾ ਲੈਂਦੇ ਨੇ, ਸਾਡੀਆਂ ਅਦਾਲਤਾਂ 'ਚ ਬਹੁਤ ਟਾਈਮ ਲੱਗ ਜਾਂਦਾ ਹੈ। ਉਹ ਇਸ ਕਰਕੇ ਉਹ ਕੀ ਕਰਦੇ ਆ, ਜਦੋਂ ਬਾਹਰ ਚਲੇ ਜਾਂਦੇ ਆ, ਤਿੰਨੀਂ ਚੌਹੀਂ ਸਾਲੀਂ ਆਪਦੀ ਜ਼ਮੀਨ ਕੌਡੀਆਂ ਦੇ ਭਾਅ ਦੇ ਜਾਂਦੇ ਆ। ਉਹ ਤਾਂ ਦੇ ਜਾਂਦੇ ਆ ਵੀ ਲੋਕ ਕਬਜ਼ਾ ਕਰਨ ਲੱਗ ਪਏ ਆ, ਸਾਡੀ ਜ਼ਮੀਨ ਜਿਹੜੀ ਉੱਦਾਂ ਜਾਊਗੀ, ਕੁਛ ਵੱਟ ਕੇ ਲੈ ਜਾਂਦੇ ਆ। ਪਰ ਉਹ ਰੋਂਦੇ ਆ ਜਦੋਂ ਉਹ ਜ਼ਮੀਨ ਵੇਚਦੇ ਨਾ ਸਾਡੇ ਇੰਡੀਆ 'ਚ, ਉਹ ਰੋਂਦੇ ਆ। ਕਿਉਂ? ਸਾਡੇ ਪੰਜਾਬੀ ਟੌਰ ਦੇ ਭੁੱਖੇ ਹੁੰਦੇ ਆ। ਜਦੋਂ ਬਾਹਰ ਦੇ ਮੁਲਕੋਂ ਇਹ ਚੱਲਦੇ ਆ, ਏਅਰਪੋਰਟ ਤੇ ਆ ਕੇ ਸੋਨੇ ਪਾਉਂਦੇ ਆ, ਗੱਡੀਆਂ ਲੈਂਦੇ ਆ, ਵਿਖਾਉਂਦੇ ਵੀ ਅਸੀਂ ਕਮਾਈ ਕੀਤੀ ਆ। ਪਰ ਜਿਹੜੇ ਆ ਗਲਤ ਅਨਸਰ ਆ, ਗਲਤ ਕਾਗਜ਼ ਬਣਾ ਕੇ ਇਹਨਾਂ ਦੀਆਂ ਪੈਲੀਆਂ ਤੇ ਕਬਜ਼ੇ ਕਰਦੇ ਨੇ, ਪਰ ਉਹਨਾਂ ਦੇ ਦਿਲ ਰੋਂਦੇ ਨੇ ਜਦੋਂ ਸਾਡੇ ਆ ਕੇ ਫਿਰ ਜ਼ਮੀਨਾਂ ਵੇਚਦੇ ਨੇ। ਕਿਉਂ? ਮੈਂ ਬੀਜੇਪੀ ਦਾ ਆਗੂ ਆ, ਚੌਂ ਚੌਂ ਹਲਕਿਆਂ 'ਚ ਮੇਰਾ ਦੇਣ ਲੈਣ ਬੰਦਿਆਂ ਨਾਲ ਬਹਿਣ ਉੱਠਣ ਆ। ਸਾਰੇ ਬੰਦੇ ਜਾਣਦੇ ਵੀ ਸਿਤਾਰਾ ਕਿਹੋ ਜਿਹਾ। ਇਹਨਾਂ ਨੂੰ ਹੱਥਾਂ ਪੈਰਾਂ ਦੀਆਂ ਪੈ ਗਈਆਂ, ਕਾਂਗਰਸੀਆਂ ਨੂੰ, ਅਕਾਲੀਆਂ ਨੂੰ, ਵੀ ਬੀਜੇਪੀ ਅੱਗੇ ਤੁਰੀ ਆਉਂਦੀ ਆ। ਅਸੀਂ ਜਿਹੜੇ ਡਾਕੇ ਮਾਰੇ ਆ, ਜਿਹੜਾ ਹੇਰਾ ਫੇਰੀਆਂ ਕੀਤੀਆਂ ਸਾਡੀਆਂ, ਜਿਸ ਤਰ੍ਹਾਂ ਜੋਗੀ ਨੇ ਯੂਪੀ ਵਿੱਚ ਨ੍ਹੇਰੀ ਲਿਆਤੀ ਆ, ਇਸ ਤਰ੍ਹਾਂ ਹੀ ਮੋਦੀ ਸਾਹਿਬ ਨੇ ਪੰਜਾਬ 'ਚ ਡਾਕੂਆਂ ਦੀ ਨ੍ਹੇਰੀ ਲਿਆ ਦੇਣੀ ਆ। ਇਹ ਤਾਂ ਹੀ ਮੇਰਾ ਸਿਰ ਨੱਪਣਾ ਚਾਹੁੰਦੇ ਆ। ਕਿਉਂ? ਐਮਪੀ ਇਲੈਕਸ਼ਨ ਦੇ ਵਿੱਚ ਮੈਂ ਖੇਮਕਰਨ ਹਲਕੇ ਤੋਂ 11 ਬੂਥ ਜਿੱਤੇ ਆ, ਜਾ ਕੇ ਵੇਖ ਲਓ ਬੀਜੇਪੀ ਦੇ। ਹਾਂ, ਇਹਨਾਂ ਨੂੰ ਤਾਪ ਚੜ੍ਹ ਗਿਆ ਵੀ ਇਹ ਬੰਦਾ ਕੱਲ੍ਹ ਉੱਠ ਕੇ ਅੱਜ ਪਾਰਟੀ ਦੇ ਅੱਗੇ ਲੱਗਦਾ ਜਾਂਦਾ, ਇਹਨੂੰ ਕੁਚਲੋ, ਬਾਕੀ ਕੋਈ ਬੋਲਦਾ ਨਹੀਂ। ਅਸੀਂ ਤੇ ਬੀਜੇਪੀ ਦੇ ਸਿਪਾਹੀ ਆ ਵੀਰ ਜੀ, ਇਦਾਂ ਹੀ ਬੋਲਾਂਗੇ।
ਤੁਹਾਡੇ ਵੱਲੋਂ ਵੀ ਕੋਈ ਕਾਰਵਾਈ ਕਰਵਾਈ ਗਈ ਹੈ ਇਸ ਸੰਬੰਧੀ, ਜਾਂ ਇਨਕੁਆਇਰੀ ਲਵਾਈ ਗਈ ਕਿ ਕਿੱਦਾਂ ਤੁਹਾਡਾ ਇਲਜ਼ਾਮ?
ਮੇਰੀ ਅੱਜ ਇਨਕੁਆਇਰੀ ਲਵਾਈ ਉਹਨਾਂ ਨੇ ਵਿਚਾਰਿਆਂ ਨੇ, ਵਿੱਚੇ ਮੇਰਾ ਪਾਇਆ। ਉਹ ਤਾਂ ਪੈਲੀ ਵਾਲੇ ਰੌਲਾ ਪਾਉਂਦਾ ਵੀ ਉਹ ਸਾਨੂੰ ਕਿਹੜਾ ਜੋੜਤਾ ਜੇ, ਉਹਨਾਂ ਸਾਡਾ ਕੋਈ ਲੈਣ ਨਹੀਂ ਦੇਣ ਨਹੀਂ, ਨਾ ਉਹਦਾ ਕੋਈ ਪੈਲੀ 'ਚ ਪੈਸਾ ਲੱਗਾ, ਨਾ ਉਹ ਸਾਨੂੰ ਜਾਣਦਾ, ਤੂੰ ਉਹਦਾ ਨਾਂ ਕਿੱਥੋਂ ਪਾਤਾ? ਉਹਨਾਂ ਵਿਚਾਰਿਆਂ ਅੱਜ ਕਿਤੇ ਇਨਕੁਆਇਰੀ ਵੀਰ ਜੀ ਲਵਾਈ ਆ, ਉਹਦੇ ਵਿੱਚ ਉਹਨਾਂ ਮੇਰਾ ਫਿਰ ਨਾਂ ਪਾਇਆ ਵਾ ਤੇ ਮੈਂ ਵੀ ਇਨਕੁਆਇਰੀ ਆਪਦੀ ਲਾਈ ਆ ਜੀ। ਮੈਂ ਤੇ ਹੱਥ ਜੋੜ ਕੇ ਐਸਐਸਪੀ ਸਾਹਿਬ ਦੇ ਚਰਨਾਂ ਵਿੱਚ ਬੇਨਤੀ ਕਰਦਾ, ਤੁਸੀਂ ਸਾਡੇ ਇਲਾਕੇ ਦੇ ਮਾਣ ਜੇ, ਸ਼ਾਨ ਜੇ, ਤੁਹਾਡਾ ਬਹੁਤ ਜ਼ਿਆਦਾ ਇਲਾਕੇ ਦੇ ਲੋਕ ਸੋਭਾ ਕਰਦੇ ਨੇ। ਭਾਜੀ, ਐਸਐਸਪੀ ਸਾਹਿਬ, ਇਨਕੁਆਇਰੀ ਕਰਕੇ ਉਹ ਜੱਸਾ ਆਂਹਦਾ ਸਿਤਾਰਾ ਉਦਣ ਕਬਜ਼ਾ ਕਰਨ ਨਾਲ ਆਇਆ, ਇਨਕੁਆਇਰੀ ਕਰਕੇ ਮੇਰੇ ਤੇ ਪਰਚਾ ਜਿਹੜਾ ਸੀ ਦੇਣਾ ਚਾਹੀਦਾ ਸੀ। ਮੇਰੀ ਉਦਣ ਦੀ ਲੋਕੇਸ਼ਨ ਭਿੱਖੀਵਿੰਡ ਕਮੇਟੀ ਘਰ ਦੀ ਆ, ਗਰੀਬਾਂ ਦੇ ਕੋਠਿਆਂ ਦੇ ਪੈਸੇ ਆਏ ਆ। ਪਹਿਲਾਂ ਚੋਣ ਜਾਬਤਾ ਲੱਗਾ ਸੀ, ਉਹਦੇ ਕਰਕੇ ਨਹੀਂ, ਮੈਂ ਤਾਂ ਗਰੀਬਾਂ ਦਾ ਪਤਾ ਕਰਨ ਗਿਆ ਹਾਂ। ਉੱਥੇ ਮੇਰੇ 2-2.5 ਘੰਟੇ ਲੱਗੇ ਆ। ਇਹਨਾਂ ਕਿਹਾ ਵੀ 12 ਤੋਂ 12:30 ਪੈਲੀ ਵਗੀ ਆ। ਵੀਰੋ, ਮੈਂ ਲੋਕੇਸ਼ਨ ਜਾ ਕੇ ਮੇਰੀ ਵੇਖ ਲਓ, ਕਮੇਟੀ ਘਰੋਂ ਅਫਸਰਾਂ ਤੋਂ ਇਨਕੁਆਇਰੀ ਕਰ ਲਓ, 11:30 ਤੋਂ 1:30 ਵਜੇ ਤੱਕ ਮੈਂ ਕਮੇਟੀ ਘਰ ਆ। ਮੈਂ ਜੇ ਜੌੜੇ ਪਿੰਡ ਲਾਗੇ ਮੇਰੀ ਲੋਕੇਸ਼ਨ ਵੀ ਆਵੇ ਤਾਂ ਮੈਂ ਕਹਿੰਦਾ ਵੀ ਮੇਰੇ ਤੇ ਇੱਕ ਪਰਚਾ ਹੋਰ ਦਿੱਤਾ ਜਾਵੇ। ਨਾ ਠੱਗੀਆਂ ਮਾਰੀਆਂ, ਨਾ ਮਾਰਨੀਆਂ ਏ। ਸੁੱਖ ਦੀ ਰੋਟੀ ਖਾਂਦੇ ਆ, ਇੱਕ ਪੁੱਤ ਆ, ਖਾਂਦੇ ਰਵਾਂਗੇ। ਜਿਹੜੇ ਆ ਪਹਿਲਾਂ ਤਾਂ ਮੈਂ ਇਹਨਾਂ ਨੂੰ ਵੀ ਬੇਨਤੀ ਮੇਰੀ ਐਸਐਸਪੀ ਸਾਹਿਬ ਨੂੰ ਵੀ ਇਹਦਾ ਪਤਾ ਕੀਤਾ ਜਾਵੇ ਵੀ ਇਹ ਹਰਮਿੰਦਰ ਗਿੱਲ ਦੇ ਬੰਦੇ ਹੈਗੇ ਆ ਕਿ ਨਹੀਂ ਹੈਗੇ ਕਾਂਗਰਸ ਦੇ। ਪਹਿਲਾਂ ਇਹ ਇਨਕੁਆਇਰੀ ਕੀਤੀ ਜਾਵੇ। ਵੇਖੋ, ਉਹ ਬਿੱਲਾ ਇੱਕ ਸਰਪੰਚ ਬਜ਼ੁਰਗ ਨੇ, ਉਹ ਬੋਲਣ ਦੇ ਨੇ ਵੀ ਇਹ ਉਹ ਕੋਈ ਬੰਦੇ ਪੈਲੀ ਵਾਲੇ ਕਿ ਪਹਿਲਾਂ ਮੇਰੇ ਕੋਲ ਆਏ ਆ। ਮੈਂ ਅੱਜ ਵੀਡੀਓ ਵੇਖੀਆਂ ਸਾਰੀਆਂ ਕੱਢ ਕੇ, ਪਰ ਜੇ ਉਹ ਬਿੱਲਾ ਸਰਪੰਚ ਕਹਦੇ ਜੇ ਸਿਤਾਰਾ ਨਾਲ ਗਿਆ ਤੇ ਮੈਂ ਫਿਰ ਵੀ ਹੱਕਦਾਰ ਆ ਪਰਚਾ ਕਰਾਉਂਦਾ। ਮੈਨੂੰ ਤਾਂ ਪਤਾ ਹੀ ਨਹੀਂ ਬਾਕੀ ਮੈਨੂੰ ਇਹ ਐਸਐਸਪੀ ਦਫ਼ਤਰ ਬੰਦੇ ਜ਼ਰੂਰ ਮਿਲੇ ਸੀ ਵਿਚਾਰੇ, ਉੱਥੇ ਦਰਖਾਸਤ ਦਿੱਤੀ ਸੀ ਇਹਨਾਂ ਨੇ, ਉੱਥੇ ਮੈਂ ਨਾਲ ਹੈਲੋ ਆਈ ਹੋਈ। ਮੈਨੂੰ ਆਂਹਦੇ ਤੁਸੀਂ ਬੀਜੇਪੀ ਦੇ ਲੀਡਰ ਜੇ। ਮੈਂ ਵੀਰ ਸਾਡੇ ਅਸੀਂ ਨਹੀਂ ਕੁਛ ਵੀ ਪੈਰੀਆਂ ਬੰਨੇ ਕਰ ਸਕਦੇ, ਤੇ ਆਂਹਦੇ ਨਹੀਂ ਅਸੀਂ ਤਾਂ ਸਾਹਿਬ ਨੂੰ ਮਿਲਣਾ। ਆਹ ਗੱਲ ਹੋਈ ਮੇਰੀ।
ਇਸ ਸੰਬੰਧੀ ਕੋਈ ਦਰਖਾਸਤ ਦਿੱਤੀ ਗਈ ਤੁਹਾਡੇ ਵੱਲੋਂ?
ਕਾਹਦੀ ਜੀ?
ਦਰਖਾਸਤ ਵੀ ਦਿੱਤੀ ਗਈ ਜਿੱਦਾਂ ਤੁਹਾਡੇ ਤੇ ਇਲਜ਼ਾਮ ਲਗਾਏ ਝੂਠੇ, ਤੁਸੀਂ ਕਹਿੰਦੇ ਝੂਠੇ ਇਲਜ਼ਾਮ ਲਗਾਏ ਮੇਰੇ।
ਨਹੀਂ, ਹੁਣ ਮੈਂ ਐਸਐਸਪੀ ਸਾਹਿਬ ਦੇ ਆਪਦੇ ਭਤੀਜੇ ਨੂੰ ਘੱਲਿਆ ਵਾ ਇਨਕੁਆਰੀ ਦੇ ਕਰਾਉਣ ਦੇ ਸਬੰਧ ਵਿੱਚ, ਇਨਕੁਆਰੀ ਕਰਕੇ ਜਾਂ ਸਾਡਾ ਪਰਚਾ ਕੈਂਸਲ ਕੀਤਾ ਜਾਵੇ, ਸਾਡੀ ਲੋਕੇਸ਼ਨ ਤੇ ਸਾਡਾ ਪੈਲੀ ਦੇ ਵੱਲੋਂ ਪਤਾ ਕੀਤਾ ਜਾਵੇ ਵੀ ਵਾਕਈ ਸਾਡਾ ਇਹਨਾਂ ਕੋਈ ਲਿੰਕ ਹੈਗਾ।
ਜੀ।
ਸਤਿ ਸ਼੍ਰੀ ਅਕਾਲ ਐਮਐਲਏ ਸਾਹਿਬ।
ਜੀ।
ਹਾਂਜੀ, ਚੋਪੜਾ ਬੇਨਤੀ ਕਰ ਰਿਹਾ ਸਰ, ਪੱਤਰਕਾਰ ਭਿੱਖੀਵਿੰਡ ਤੋਂ ਜੀ।
ਕੌਣ ਬੋਲਦੇ ਜੀ?
ਚੋਪੜਾ ਬੇਨਤੀ ਕਰ ਰਿਹਾ ਸਰ, ਪੱਤਰਕਾਰ ਭਿੱਖੀਵਿੰਡ ਤੋਂ ਜੀ।
ਹਾਂਜੀ ਵੀਰ ਜੀ।
ਹਾਂਜੀ ਸਰ, ਇੱਕ ਜੀ ਆਪਣਾ ਨਾ 20 ਤਰੀਕ ਨੂੰ 20/7 ਨੂੰ ਪਰਚਾ ਦਰਜ ਹੋਇਆ ਜੀ ਇੱਕ ਪਿੰਡ ਜੋੜੇ ਤੋਂ ਥਾਣਾ ਸਰਹਾਲੀ ਵਿਖੇ।
ਕਿੱਥੇ ਕਿੱਥੇ ਭਾਜੀ?
ਤੇ ਪਿੰਡ ਜੋੜੇ ਝਗੜਾ ਹੋਇਆ ਜੀ, ਜੋੜੇ ਪਿੰਡ।
ਅੱਛਾ ਜੀ।
ਜ਼ਮੀਨ ਨੂੰ ਲੈ ਕੇ ਤੇ ਥਾਣਾ ਸਰਹਾਲੀ ਵਿਖੇ ਪਰਚਾ ਦਰਜ ਹੋਇਆ ਸੀ, ਉਹਦੇ ਵਿੱਚ ਸਿਤਾਰਾ ਸਿੰਘ ਡਲੀਰੀ ਦਾ ਨਾਂ ਆਇਆ ਪਰਚੇ ਦੇ ਵਿੱਚ।
ਅੱਛਾ ਜੀ।
ਤੇ ਉਹਨਾਂ ਨੇ ਕੱਲ ਪ੍ਰੈਸ ਕਾਨਫਰੰਸ ਕੀਤੀ ਸੀ, ਉਹਨਾਂ ਦਾ ਕਹਿਣਾ ਕਿ ਤੁਹਾਡੇ ਵੱਲੋਂ ਜਿਹੜੀ ਆ ਪਰਚਾ ਦਰਜ ਕਰਵਾਇਆ ਗਿਆ ਜੀ ਉਹ ਕਾਂਗਰਸੀ ਬੰਦੇ ਸੀ। ਕੀ ਕਹਿਣਾ ਚਾਹੁੰਦੇ ਸਰ?
ਨਾ ਵੇਖੋ, ਉਹ ਤਾਂ ਵੇਖੋ ਠੀਕ ਆ ਮੇਰੇ, ਪਰ ਮੈਨੂੰ ਨਾ ਤਾਂ ਪਤਾ ਵੀ ਇਹ ਝਗੜਾ ਕਦੋਂ ਹੋਇਆ।
ਹਾਂਜੀ।
ਨਾ ਮੈਨੂੰ ਇਹ ਪਤਾ ਕਿ ਸਿਤਾਰਾ ਸਿੰਘ ਉੱਥੇ ਕੀ ਲੈਣ ਗਿਆ।
ਜੀ।
ਨਾ ਮੈਂ ਪਰਚਾ, ਮੈਨੂੰ ਵੀ ਮੇਰਾ ਮਤਲਬ ਹੀ ਨਹੀਂ, ਮੈਨੂੰ ਤਾਂ ਪਤਾ ਹੀ ਬਾਅਦ ਦੇ ਵਿੱਚ ਲੱਗਾ ਪਰਚਾ ਦਰਜ, ਮੈਂ ਕੀ ਲੈਣਾ ਇਸ ਗੱਲ ਦੇ ਵਿੱਚ।
ਜੀ ਜੀ ਜੀ, ਉਹ ਜੀ ਉਹਨਾਂ ਦਾ ਕਹਿਣਾ ਸੀ ਵੀ ਜੀ।
ਬ੍ਰਦਰ, ਸਰਕਾਰ ਤਾਂ ਆਮ ਆਦਮੀ ਦੀ ਹੈ।
ਜੀ।
ਤੇ ਕਾਂਗਰਸੀਆਂ ਦੇ ਅੱਗੇ ਪਰਚਾ ਥੋੜ੍ਹਾ ਦਰਜ ਕਰਦਾ।
ਜੀ ਜੀ।
ਐਵੇਂ ਇਹ ਤੇ ਫਜ਼ੂਲ ਦੀਆਂ ਗੱਲਾਂ, ਇਹਨਾਂ ਕੋਈ ਮਤਲਬ ਨਹੀਂ।
ਹਾਂਜੀ, ਉਹ ਆਂਹਦਾ ਜੀ ਸਾਡਾ ਜੀ ਸਿਆਸੀ ਰੌਲਾ ਚੱਲਦਾ ਸੀ ਪਹਿਲੋਂ, ਇਲੈਕਸ਼ਨ ਦੇ ਵਿੱਚ ਹੀ ਸਾਡੀ ਇਹਨਾਂ ਨਾਲ ਹੋਈ ਸੀ ਕੋਈ ਗੱਲਬਾਤ ਤੇ
ਕੋਈ ਸਿਆਸੀ ਰੌਲਾ ਨਹੀਂ, ਇਹ ਸਮਝਣਾ ਚਾਹੀਦਾ ਹੈ, ਸਰਕਾਰ ਆਮ ਆਦਮੀ ਦੀ ਹੈ।
ਜੀ।
ਕਾਂਗਰਸੀਆਂ ਦੇ ਕਹਿਣ ਤੇ ਪਰਚੇ ਨਹੀਂ ਦਰਜ ਹੁੰਦੇ, ਨਾਲੇ ਮੈਨੂੰ ਪਤਾ ਹੀ ਨਹੀਂ ਕਿ ਇੰਸੀਡੈਂਟ ਹੋਇਆ ਕਦੋਂ।
ਜੀ ਜੀ, ਉਹ ਆਂਹਦੇ ਜੀ ਸਾਡੇ ਇਹ ਜਿਹੜੇ ਬੰਦੇ ਸੀ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਸੀ ਤੇ ਗਿੱਲ ਸਾਹਿਬ ਨੇ ਦਬਾਅ ਪਾ ਕੇ ਮੇਰੇ ਉੱਪਰ ਜਿਹੜਾ ਪਰਚਾ ਦਰਜ ਕਰਵਾਇਆ।
ਇਹ ਗੱਲ ਕਰਨ ਦੀ ਬਜਾਏ ਆਪਾਂ ਨੂੰ ਇਹ ਸੋਚਣਾ ਚਾਹੀਦਾ ਵੀ ਆਪਾਂ ਜੋੜੇ ਕੀ ਕਰਨਗੇ ਪਿੱਛੇ।
ਜੀ।